ਤਾਂ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ 23 ਜੂਨ ਨੂੰ ਵੀਡੀਓ ਕਵਰ ਕਰ ਰਹੇ ਹਾਂ, 23 June 2023। Sidhu Dairy Farm Kalala, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਸੋ ਜਿਹੜੀ ਬੱਸੀ ਸਕਰੀਨ ਤੇ ਦੇਖ ਰਹੇ ਹੋ, ਚਾਰ ਦੰਦ ਮੂੰਹੋਂ ਆ, ਦੋ ਤੋਂ ਚਾਰ ਦੰਦ ਹੋਈ ਆ ਇਹ। ਮੇਲ ਕਾਫ ਨੂੰ ਇਹਨੇ ਜਨਮ ਦਿੱਤਾ। ਸਵੇਰ ਇਹਦੀ ਡਿਲੀਵਰੀ ਹੋਈ ਸੀ। ਜੇਰ ਵਗੈਰਾ ਇਹਦੀ ਪ੍ਰੋਪਰ ਪੈ ਚੁੱਕੀ ਹੈ, ਦੇਖ ਸਕਦੇ ਹੋ। ਜੇਰ ਬਹੁਤ ਮੇਨ ਕੰਮ ਹੁੰਦਾਗਾ ਜੇਰ ਦਾ, ਜੇਰ ਪ੍ਰੋਪਰ ਪੈ ਚੁੱਕੀ ਆ। ਸੋਹਣਾ ਹੱਥਾਂ ਦੀ ਚਵਾਈ ਵਾਲਾ ਥਣ ਲੱਗਿਆਗਾ। ਪੂਰਾ ਇਹਦਾ ਰਿਕਾਰਡ ਆ ਬੱਸੀ ਦਾ, ਕਿਹੜੇ ਸੀਮਨ ਦੀ ਆਪ ਆ, ਸਾਰਾ ਰਿਕਾਰਡ ਦੇ ਦਾਂਗੇ। ਸੋ ਅਡਰ ਦੇਖ ਸਕਦੇ ਹੋ ਤੁਸੀਂ, ਪੂਰਾ ਕੰਪੈਕਟ ਅਡਰ ਆ। ਉੱਪਰੋਂ ਸੂਲ ਤੋਂ ਸਟਾਰਟ ਹੁੰਦਾ ਨੀਚੇ ਤੱਕ ਦੇਖ ਸਕਦੇ ਹੋ ਤੁਸੀਂ। ਗੁਲਾਬੀ ਗੁਲਾਬੀ ਸੋਹਣਾ ਸੋਹਣਾ ਥਣ ਦੇਖ ਸਕਦੇ ਹੋ, ਨੇੜੇ ਤੋਂ ਚੈੱਕ ਕਰਾਉਂਗਾ। ਸੋਹਣਾ ਮੁੱਠਾ ਹੱਥਾਂ ਦੀ ਚਵਾਈ ਵਾਲਾ, ਚਾਰੇ ਥਣ ਗੁੱਠਾਂ ਤੇ ਲੱਗੇ ਹੋਏ ਆ। ਸੋਹਣਾ ਥਣ ਲੱਗਿਆ ਹੋਇਆ ਹੈਗਾ, ਕੋਈ ਖੋਟ ਛਾਂਗ ਨਹੀਂ ਹੈਗੀ। ਬੱਸੀ ਦੀ ਲੈਂਥ ਚੈੱਕ ਕਰ ਲਓ, ਲੈਗ ਸਕੋਰ ਚੈੱਕ ਕਰ ਲਓ, ਅਡਰ ਦੀ ਕੁਆਲਿਟੀ ਚੈੱਕ ਕਰ ਲਓ। ਫੋਰਨ ਵਾਲੀਆਂ ਬੱਸੀਆਂ ਦੀ ਤਰ੍ਹਾਂ ਇਹਨੂੰ ਸਾਰੀ ਚੀਜ਼ ਲੱਗੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਫੇਸ ਕੁਆਲਿਟੀ ਚੈੱਕ ਕਰਾਉਂਗਾ ਇੱਕ ਵਾਰ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਵਹਿੜ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਸੋ ਬੱਸੀ ਨੂੰ ਤੋਰ ਕੇ ਆਪਾਂ ਇਸ ਕਰਕੇ ਨਹੀਂ ਦਿਖਾਉਂਦੇ ਕਿਉਂਕਿ ਥੋੜਾ ਬੱਚੇ ਦਾ ਜ਼ਿਆਦਾ ਕਰਦੀ ਆ, ਥੱਲੇ ਥਾਂ ਥੋੜਾ ਨੀਚੇ ਗਿੱਲਾ ਗਾ। ਜਿਹੜੇ ਮੇਰੇ ਵੀਰ ਨੂੰ ਤੋਰ ਕੇ ਵੀਡੀਓ ਚਾਹੀਦੀ ਉਹ WhatsApp ਤੇ ਮੈਸੇਜ ਕਰਕੇ ਵੀਡੀਓ ਮੰਗਾ ਸਕਦਾਗਾ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।